Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਤਾਂ ਜਿਸ ਤਰੀਕੇ ਦੇ ਨਾਲ ਵੂਮਨ ਵਰਲਡ ਕੱਪ ਦੇ ਵਿੱਚ ਭਾਰਤੀ ਖਿਡਾਰੀਆਂ ਨੇ ਆਪਣਾ ਚੰਗਾ ਪ੍ਰਦਰਸ਼ਨ ਦਿਖਾਇਆ, ਤਾਂ ਕਾਫੀ ਸਾਲਾਂ ਦਾ ਇੰਤਜ਼ਾਰ, 47 ਸਾਲ ਦਾ ਇੰਤਜ਼ਾਰ ਜਿਹੜਾ ਹੈਗਾ ਉਹ ਉਸ ਤੋਂ ਬਾਅਦ ਵਰਲਡ ਕੱਪ ਦੇ ਵਿੱਚ ਚੈਂਪੀਅਨ ਬਣੀਆਂ ਨੇ ਭਾਰਤੀ ਖਿਡਾਰਨਾਂ। ਸਾਡੇ ਨਾਲ ਕੋਚ ਨੇ ਅਮਨਜੋਤ ਦੇ, ਨਾਗੇਸ਼ ਸਰ, ਪਹਿਲੀ ਫੀਲਿੰਗ ਕੀ ਹੈਗੀ ਹੈ, ਕਿਵੇਂ ਦੇਖਦੇ ਹੋ ਜੋ ਲੰਬੇ ਸਮੇਂ ਤੋਂ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਹਰ ਵਾਰ ਫਾਈਨਲ 'ਚ ਪਹੁੰਚ ਜਾਂਦੀ ਸੀ ਟੀਮ, ਲੇਕਿਨ ਕੱਪ ਰਹਿ ਜਾਂਦਾ ਸੀਗਾ, ਕੀ ਜ਼ਿਹਨ ਦੇ ਵਿੱਚ ਆਇਆ ਜਦੋਂ ਮੈਚ ਕੰਪਲੀਟ ਹੋਇਆ?
ਬੜੀ ਖੁਸ਼ੀ ਹੋਈ ਜੀ, ਨਾਲੇ ਗਰਵ ਵੀ ਮਹਿਸੂਸ ਹੋਇਆ ਕਿ India ਨੇ ਵਰਲਡ ਕੱਪ ਜਿੱਤਿਆ ਪਹਿਲੀ ਵਾਰ, ਕਿ ਬੜੀ ਉਮੀਦਾਂ ਸੀਗੀਆਂ ਕੁੜੀਆਂ ਤੋਂ ਕਿ ਇਸ ਵਾਰ ਵਰਲਡ ਕੱਪ ਹਿੰਦੁਸਤਾਨ 'ਚ ਹੀ ਹੋ ਰਿਹਾ ਤੇ ਟਰੋਫੀ ਘਰ ਲੈ ਕੇ ਆਏਗੀਆਂ, ਤੇ ਉਮੀਦਾਂ ਤੇ ਖਰੀ ਉਤਰੀਆਂ ਜੀ, ਬੜਾ ਜ਼ਬਰਦਸਤ ਖੇਲ ਕੇ।
ਜੀ ਰਾਤ ਸਰ ਜਦੋਂ ਮੈਚ ਚੱਲ ਰਿਹਾ ਸੀ ਤਾਂ ਅਮਨਜੋਤ ਹੋਣਾ ਕੋਲੇ ਜਿਹੜਾ ਕੈਚ ਆਇਆ, ਕਾਫੀ ਚੀਜ਼ਾਂ ਇਹ ਸੀਗੀਆਂ, ਜਮੀਮਾ ਕੋਲੋਂ ਜਿਵੇਂ ਕੈਚ ਇੱਕ ਡ੍ਰੌਪ ਹੋਇਆ ਤਾਂ ਮਤਲਬ ਉਹ ਲੱਗ ਰਿਹਾ ਸੀ ਉਹ ਟਰਨਿੰਗ ਪੁਆਇੰਟ ਵੀ ਹੋ ਸਕਦਾ।
ਜੀ।
ਉਸ ਟਾਈਮ ਤੁਹਾਡੀ ਕੀ ਫੀਲਿੰਗ ਸੀਗੀਆਂ, ਕਿਵੇਂ ਦੇਖ ਰਹੇ ਸੀ, ਕੀ ਉਹ ਤੁਸੀਂ ਜੇ ਬਿਆਨ ਕਰਨਾ ਚਾਹੋ ਚੀਜ਼ਾਂ?
ਫੀਲਿੰਗ ਇਹੋ ਜਿਹੀ ਕੈਚ ਜਦੋਂ ਇਸ ਸਿਚੁਏਸ਼ਨ 'ਚ ਆਉਂਦੀ ਹੈ ਜੀ, ਜਿਵੇਂ ਵੁਲਵਾਰਟ 100 ਰਨ ਤੇ ਖੇਲ ਰਹੀ ਸੀ ਜੀ, ਤੇ ਬੰਦਾ ਜੇ ਫੜ ਲਵੇ ਤਾਂ ਹੀਰੋ ਬਣ ਜਾਂਦਾ ਜੀ, ਜੇ ਛੱਡ ਦੇਵੇ ਤਾਂ ਜ਼ੀਰੋ ਬਣ ਜਾਂਦਾ। ਤੇ ਲੱਕੀਲੀ ਅਮਨ ਨੇ ਫੜ ਲਈ ਤੇ ਹੀਰੋ ਬਣ ਗਈ। ਤੇ ਜਦੋਂ ਉਹ ਥੋੜ੍ਹੀ ਜਿਹੀ ਜਗਲ ਹੋਈ ਸੀ, ਫੰਬਲ ਹੋਈ ਸੀ, ਉਦੋਂ ਤਾਂ ਦਿਲ ਦੀ ਧੜਕਣਾਂ ਤੇਜ਼ ਹੋ ਗਈਆਂ ਸੀ ਕਿ ਫੜ ਲਵੇ ਫੜ ਲਵੇ, ਤੇ ਅਲਟੀਮੇਟਲੀ ਫੜ ਹੀ ਲਈ ਉਹਨੇ।
ਜੀ ਬਿਲਕੁਲ, ਤੀਸਰੇ ਉਹਦੇ ਵਿੱਚ ਉਹਨਾਂ ਨੇ ਪਿਕ ਕਰ ਲਿਆ ਤੇ ਜਿਹੜਾ ਉਹ ਕੈਚ ਵੀ ਉਹਨਾਂ ਨੇ ਪਕੜਿਆ ਉਦੋਂ ਫੀਲਿੰਗ ਵੀ ਇਹੀ ਆ ਰਹੀ ਸੀ ਕਿ ਮੈਚ ਪੂਰਾ ਪਕੜ ਲਿਆ ਹੁਣ India ਨੇ।
ਹਾਂਜੀ ਹਾਂਜੀ ਬਿਲਕੁਲ।
ਤੇ ਸਰ ਕਿਵੇਂ ਦੇਖਦੇ ਹੋ ਜਿਹੜੀ ਸਟਰਗਲ ਇਹਨਾਂ ਨੇ ਕੀਤੀ, ਤਾਂ ਜਿੱਥੋਂ ਦੀ ਉੱਠ ਕੇ ਜਾਂ ਇੱਕ ਇਹ ਵੀ ਚੱਲਦਾ ਰਿਹਾ ਪੈਰਲਰ ਕਿ ਵੂਮਨ ਕ੍ਰਿਕਟਰ ਨੂੰ ਜਿਹੜੀ ਹੈਗੀ ਉਨੀ ਸਪੋਰਟ ਨਹੀਂ ਸੀ ਮਿਲਦੀ, ਤੁਹਾਨੂੰ ਹੁਣ ਲੱਗਦਾ ਕਿ ਜਿਹੜੇ ਵੈਟਰਨ ਖਿਡਾਰੀ ਵੀ ਸੀਗੇ ਕੱਲ ਕਮੈਂਟਰੀ ਦੇ ਵਿੱਚ ਉਹ ਕਾਫੀ ਚੀਜ਼ਾਂ ਬੋਲ ਰਹੇ ਸੀ ਕਿ ਹੁਣ ਅੱਗੇ ਹੌਲੀ ਹੌਲੀ ਹੋਰ ਜਿਹੜਾ ਹੈਗਾ ਇਹ ਪ੍ਰੇਰਿਤ ਕਰਨਗੀਆਂ ਲੜਕੀਆਂ ਨੂੰ, ਤਾਂ ਸਰ ਕਿਵੇਂ ਦੇਖਦੇ ਹੋ ਅੱਗੇ ਜਿਹੜਾ ਫਿਊਚਰ ਹੈ ਹੋਰ ਕ੍ਰਿਕਟ ਦਾ India ਦੇ ਵਿੱਚ, ਲੜਕੀਆਂ ਦੇ ਵਿੱਚ ਖਾਸ ਤੌਰ ਤੇ, ਉਹ ਕਿਵੇਂ ਦੇਖਦੇ ਹੈਗੇ?
ਹਾਂਜੀ ਜੀ। ਹੂੰ। ਜੀ। ਹੂੰ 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 ਹੂੰ।
ਹੁਣ ਤੁਹਾਡੇ ਕੋਲੇ ਵੀ ਅਕੈਡਮੀਜ਼ ਦੇ ਵਿੱਚ ਜਾਂ ਹੋਰ ਕਾਫੀ ਬੱਚੇ ਜਿਹੜੇ ਹੈਗੇ ਉਹ ਵੀ ਪੇਰੈਂਟਸ ਕਰ ਰਹੇ ਹੋਣਗੇ ਕਿ ਸਾਡੇ ਬੱਚਿਆਂ ਨੂੰ ਵੀ ਅਸੀਂ ਖਿਡਾਉਣਾ ਚਾਹੁੰਦੇ ਹਾਂ ਜਾਂ ਕੁਝ ਹੋਰ।
ਜੀ ਜੀ ਬਿਲਕੁਲ ਬਿਲਕੁਲ। ਤੇ ਬਹੁਤ ਸਾਰੀ ਲੜਕੀਆਂ ਇੰਸਪਾਇਰ ਹੋਏਗੀਆਂ ਜੀ ਇਸ ਵਿਕਟਰੀ ਤੋਂ। ਆਸਟ੍ਰੇਲੀਆ ਦੇ ਮੈਚ ਤੋਂ ਬਾਅਦ ਵੀ ਇਹੀ ਸੀਗਾ, ਮੈਂ ਕਿਹਾ ਸੀ ਕਿ ਇਹ ਕੁੜੀਆਂ ਹੁਣ ਬਹੁਤ ਸਾਰੇ ਇੰਸਪਾਇਰ ਹੋਣ ਵਾਲੀਆਂ, ਤੇ ਹੁਣ ਤਾਂ ਇਹਨਾਂ ਨੇ ਵਰਲਡ ਕੱਪ ਹੀ ਜਿੱਤ ਲਈ ਹੈ, ਤੇ ਬਸ ਕੱਲ੍ਹ ਤੋਂ ਹੀ ਮੈਨੂੰ ਲੱਗਦਾ ਛੋਟੀ ਛੋਟੀ ਕੁੜੀਆਂ ਬੈਟ ਫੜ ਕੇ ਅਕੈਡਮੀਆਂ 'ਚ ਜਾਏਗੀਆਂ, ਉਹਨਾਂ ਦੇ ਪੇਰੈਂਟਸ ਲੈ ਕੇ ਜਾਏਂਗੇ ਖਿਲਾਉਣ ਲਈ। ਤੇ ਹੁਣ BCCI ਦੀ ਵੀ, BCCI ਪਹਿਲਾਂ ਹੀ ਬੜੀ ਸਪੋਰਟ ਕਰ ਰਿਹਾ Women ਕ੍ਰਿਕਟ ਨੂੰ ਕਈ ਸਾਲਾਂ ਤੋਂ, ਹੁਣ ਹੋਰ ਸਪੋਰਟ ਉਹ ਵਧੇਗੀ BCCI ਦੀ ਮੈਨੂੰ ਲੱਗਦਾ।
ਜੀ ਸਰ, ਹਰਮਨਪ੍ਰੀਤ ਕੌਰ ਦੀ ਕਪਤਾਨੀ ਨੂੰ ਕਿਵੇਂ ਦੇਖਦੇ ਹੋ? ਉਹ ਹਾਲਾਂਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਜਦੋਂ ਉਹ ਜਿੱਤ ਗਏ ਸੀਗੇ, ਉਹ ਜਸ਼ਨ ਮਨਾ ਰਹੇ ਸੀ, ਉਹ ਖੁਸ਼ੀ ਦੇ ਹੰਝੂ ਵੀ ਜਿਹੜੇ ਉਹ ਪੂਰੇ ਟੈਲੀਵਿਜ਼ਨ ਤੇ ਦੇਖਿਆ ਸਾਰਿਆਂ ਨੇ।
ਜੀ ਜੀ। ਜੀ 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 ਜੀ। ਉਹ ਐਕਚੁਅਲ 'ਚ ਉਹ ਜਿਹੜੇ ਹੰਝੂ ਸੀਗੇ ਜੀ, ਉਹੀ ਹੰਝੂ ਸਟਰਗਲ ਦੇ ਸੀਗੇ ਜੀ, ਕਿਉਂਕਿ ਹਰਮਨਪ੍ਰੀਤ ਤਾਂ ਕਈ ਸਾਲਾਂ ਤੋਂ ਵਰਲਡ ਕੱਪ ਖੇਲ ਰਹੀ ਹੈ ਤੇ ਉਹ ਹਾਰ ਵੀ ਉਹਨੇ ਦੇਖੀ ਹੈ ਫਾਈਨਲ 'ਚ ਜਾ ਕੇ, ਤੇ ਜਿਹੜੀ ਜਿੱਤ ਸੀਗੀ ਹੁਣ ਆਈ ਹੈ ਤੇ ਉਹ ਹੰਝੂ ਹੈਪੀ ਟੀਅਰਸ ਜਿਹਨੂੰ ਕਹਿੰਦੇ ਉਹ ਸੀਗੇ। ਬਾਕੀ ਜਿੱਦਾਂ ਕਪਤਾਨੀ ਕਹੋ ਤਾਂ ਕਪਤਾਨੀ ਬੜੀ ਅੱਛੀ ਰਹੀ ਜੀ, ਕਿ ਟੀਮ ਨੂੰ ਇਕਜੁੱਟ ਕਰਨਾ, ਜਿਵੇਂ ਟੀਮ ਤਿੰਨ ਮੈਚ ਹਾਰੀ, ਉਸ ਤੋਂ ਬਾਅਦ ਇਕਜੁੱਟ ਕੀਤਾ ਟੀਮ ਨੂੰ ਤੇ ਫਿਰ ਇੰਨਾ ਤਗੜਾ ਸੈਮੀਫਾਈਨਲ ਮੈਚ ਜਿੱਤੀ ਆਸਟ੍ਰੇਲੀਆ ਤੋਂ, ਫਿਰ ਆ ਕੇ ਫਾਈਨਲ 'ਚ ਏਡਾ ਵਧੀਆ ਖੇਲੀ। ਵਿੱਚ ਕਪਤਾਨ ਤੇ ਜਿਹੜੀ ਟੀਮ ਮੈਨੇਜਮੈਂਟ ਹੈ ਉਹਦਾ ਬੜਾ ਵੱਡਾ ਰੋਲ ਹੁੰਦਾ ਜੀ।
ਜੀ, ਸ਼ੇਫਾਲੀ ਦੀ ਬੋਲਿੰਗ ਨੇ ਵੀ ਕਾਫੀ ਜਿਹੜਾ ਹੈਗਾ ਅਫਰੀਕਾ ਨੂੰ, ਸਾਊਥ ਅਫਰੀਕਾ ਦੀ ਟੀਮ ਨੂੰ ਤੋੜਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਸਰ?
ਹਾਂਜੀ, ਉਹ ਤਾਂ ਮਾਸਟਰ ਮੂਵ ਸੀਗਾ ਜੀ ਕੈਪਟਨ ਦਾ ਕਿ ਉਸ ਸਟੇਜ ਤੇ ਸ਼ਿਵਾਲੀ ਨੂੰ ਬਾਲ ਕਰਾਉਣਾ, ਕਿਉਂਕਿ ਸ਼ਿਵਾਲੀ ਬੜੀ ਘੱਟ ਬੋਲਿੰਗ ਕਰਦੀ ਹੈ ਤੇ India ਵੱਲੋਂ, ਤੇ ਉਹ ਵੀ ਵਰਲਡ ਕੱਪ ਦੇ ਫਾਈਨਲ 'ਚ ਸਿੱਧਾ ਕੇ ਉਹਨੂੰ ਬੋਲਿੰਗ ਕਰਾਉਣਾ, ਤੇ ਉਹਨੇ ਵੀ ਪ੍ਰੂਵ ਕੀਤਾ ਦੋ ਵਿਕਟਾਂ ਲੈ ਕੇ ਮੈਚ ਟਰਨਿੰਗ ਓਵਰ ਜਿਹੜਾ ਉਹ ਸੀਗਾ, ਤੇ ਬੜਾ ਵਧੀਆ ਮੂਵ ਰਿਹਾ ਜੀ ਉਹ।
ਜੀ, ਤੇ ਸਰ ਕਿਵੇਂ ਦੇਖਦੇ ਹੋ ਸ਼ੇਫਾਲੀ ਦੀ ਬੋਲਿੰਗ ਤੋਂ ਬਾਅਦ ਦੀਪਤੀ ਸ਼ਰਮਾ ਸੀਨੀਅਰ ਖਿਡਾਰੀ ਤੇ ਉਹ ਵੀ ਜਿਹੜਾ ਹੈਗਾ ਬੋਲਿੰਗ ਉਹਨਾਂ ਨੇ ਵੀ ਕੀਤੀ, ਹਾਲਾਂਕਿ ਬਾਅਦ ਵਿੱਚ ਸਾਰੀ ਟੀਮ ਉਹਨਾਂ ਨੇ ਆਲ ਆਊਟ ਕੀਤੀ।
ਹਾਂਜੀ। ਜੀ ਜੀ ਜੀ।
ਜੀ, ਕਿਵੇਂ ਦੇਖਦੇ ਹੋ ਜਿਹੜੀ ਟੀਮ ਸੀ, ਟੀਮ ਸਪਿਰਿਟ ਉਹ ਦਿਖ ਰਹੀ ਸੀ ਗਰਾਊਂਡ ਤੇ ਜਿਸ ਤਰੀਕੇ ਦੀ ਫੀਲਡਿੰਗ ਹੋ ਰਹੀ ਸੀ?
ਬਿਲਕੁਲ ਦਿਖ ਰਹੀ ਸੀ। ਕੱਲ੍ਹ ਤਾਂ ਫੀਲਡਿੰਗ ਬਹੁਤ ਜ਼ਬਰਦਸਤ ਕੀਤੀ ਜੀ, ਫੀਲਡਿੰਗ 'ਚ ਐਂ ਲੱਗ ਰਿਹਾ ਸੀ ਇਹਨਾਂ ਨੇ ਬਾਲ ਕੋਈ ਜਾਨ ਹੀ ਨਹੀਂ ਦੇਣੀ ਹੈ, ਬਿਲਕੁਲ ਜਾਨ ਮਾਰੀ ਹੋਈ ਸੀ ਜੀ ਕਿ ਜਿੱਤਣਾ ਹੀ ਜਿੱਤਣਾ। ਤੇ ਜਿੱਥੇ ਤੱਕ ਦੀਪਤੀ ਸ਼ਰਮਾ ਦੀ ਬੋਲਿੰਗ ਦਾ ਸਵਾਲ ਹੈ, ਉਹ ਪੂਰੇ ਟੂਰਨਾਮੈਂਟ 'ਚ ਹੀ ਵਧੀਆ ਕਰਦੀ ਆਈ ਹੈ ਜੀ, 21-22 ਵਿਕਟਾਂ ਉਹਦੀਆਂ ਟੂਰਨਾਮੈਂਟ ਤੇ, ਪੂਰੇ ਟੂਰਨਾਮੈਂਟ ਤੇ। ਕੱਲ੍ਹ ਉਹਨੇ ਫਾਈਨਲ ਮੈਚ 50 ਰਨ ਵੀ ਬਣਾਏ ਤੇ 5 ਵਿਕਟਾਂ ਵੀ ਲਿੱਤੀਆਂ ਜੀ।
ਜੀ, ਤੇ ਸਰ ਜਿਸ ਤਰੀਕੇ ਦੇ ਨਾਲ ਸ਼ੀ ਚਰਨੀ ਹੋ ਗਈ ਤੇ ਅਮਨਜੋਤ ਨੇ ਜਿਹੜੀ ਡਰਾਈਵਸ ਲਗਾਈਆਂ, ਬਹੁਤ ਸਾਰੇ ਰਨ ਜਿਹੜੇ ਹੈਗੇ ਨੇ ਆਪਣੀ ਟੀਮ ਦੇ ਲਈ ਉਹਨਾਂ ਨੇ ਰੋਕੇ ਵੀ ਜਿਹੜੀ ਸਾਊਥ ਅਫਰੀਕਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਹੂੰ ਹੂੰ
ਤੇ ਹੁਣ ਤੁਹਾਡੀ ਗੱਲਬਾਤ ਅਮਨਜੋਤ ਹੋਣਾ ਨਾਲ ਹੋਈ ਹੈ ਜਾਂ ਅਕੈਡਮੀ ਦੇ ਵਿੱਚ ਬੱਚੇ ਜਾਂ ਕਿਸ ਤਰੀਕੇ ਦਾ ਸੈਲੀਬ੍ਰੇਸ਼ਨ ਤੇ ਕਿਸ ਤਰੀਕੇ ਦੀਆਂ ਉਹ ਤਿਆਰੀਆਂ ਕਰ ਰਹੇ ਹੋ ਜਾਂ ਉਹਨਾਂ ਨੂੰ ਸਰਪ੍ਰਾਈਜ਼ ਕੁਝ?
ਜੀ। ਹਾਂ, ਅਚੀਵਮੈਂਟ ਐਡੀ ਵੱਡੀ ਹੈ ਜੀ, ਇਹ ਵੀ ਆਪਾਂ ਨੂੰ ਸਾਨੂੰ ਵੀ ਸੋਚਣ 'ਚ ਸੈਲੀਬ੍ਰੇਸ਼ਨ ਲਈ ਇੱਕ ਦੋ ਦਿਨ ਲੱਗੂਗੇ ਕਿ ਕਿਹੋ ਜਿਹੀ ਕਰੀਏ ਜੀ, ਕਿਉਂਕਿ ਇਹ ਸੈਲੀਬ੍ਰੇਸ਼ਨ ਵੀ ਵੱਡੀ ਹੋਣੀ ਚਾਹੀਦੀ ਹੈ ਫਿਰ ਇਹੋ ਜਿਹੀ ਅਚੀਵਮੈਂਟ ਦੀ। ਤੇ ਜਿੱਦਾਂ ਹੀ ਅਮਨ ਆਏਗੀ ਫਿਰ ਆਪਾਂ ਕਰਦੇ ਹਾਂ ਜੀ ਸੈਲੀਬ੍ਰੇਟ ਇਹਨੂੰ।
ਜੀ, ਆਖਰੀ ਸਵਾਲ ਹੈ ਸਰ, ਕੋਈ ਗੱਲਬਾਤ ਹੋਈ ਹੈ ਹਜੇ ਅਮਨਜੋਤ ਹੋਣਾ ਨਾਲ ਕਿ ਕਦੋਂ ਆ ਰਹੇ ਨੇ ਤੇ ਕੀ ਉਹਨਾਂ ਦਾ ਪਲਾਨ ਹੈਗਾ ਜਾਂ ਕੁਝ ਸਕੈਜੂਅਲ?
ਹਾਂਜੀ ਹਾਂਜੀ, ਨਹੀਂ ਮੈਂ ਹਾਲੇ ਆਉਣ ਦੇ ਬਾਰੇ ਤਾਂ ਨਹੀਂ ਗੱਲ ਹੋਈ, ਬਾਕੀ ਮੈਂ ਉਹਨੂੰ ਮੁਬਾਰਕਾਂ ਦਿੱਤੀਆਂ ਸੀ।